ਜੀ ਸਾਰਿਆਂ ਨੂੰ ਰਾਮ ਰਾਮ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਜੀ, ਅਸੂ ਦੇ ਨਰਾਤੇ ਸ਼ੁਰੂ ਹੋ ਚੁੱਕੇ ਹਨ ਅਤੇ ਬਟਾਲਾ ਸ਼ਹਿਰ ਦੇ ਮਾਤਾ ਕਾਲੀ ਦੁਆਰਾ ਦੇ ਮਾਤਾ ਦੇ ਮੰਦਿਰ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅੱਜ ਪਹਿਲਾ ਦਿਨ, ਪਹਿਲਾ ਨਵਰਾਤਰਾ, ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤੁਸੀਂ ਤਸਵੀਰਾਂ ਵਿੱਚ ਝਾਤ ਮਾਰ ਲਓ ਕਿਸ ਤਰ੍ਹਾਂ ਮੰਦਿਰ ਦੇ ਵਿੱਚ ਭਗਤਾਂ ਦੀ ਰੌਣਕਾਂ ਲੱਗ ਚੁੱਕੀਆਂ ਹਨ। ਭਗਤ ਇੱਥੇ ਆਪਣੇ ਕੀਰਤਨ ਕਰਦੇ ਹੋਏ ਦਿਖਾਈ ਦੇ ਰਹੇ ਹਨ। ਬਟਾਲਾ ਸ਼ਹਿਰ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਅਸੂ ਦੇ ਨਰਾਤੇ ਸ਼ੁਰੂ ਹੋ ਚੁੱਕੇ ਹਨ। ਅਸੂ ਦੇ ਨਰਾਤਿਆਂ ਦੇ ਵਿੱਚ ਇੱਥੇ ਲੋਕ ਆਪਣੇ ਛੋਟੇ-ਛੋਟੇ ਬੱਚੇ ਨੇ ਜਿਹੜੇ ਹਨੂਮਾਨ ਜੀ ਦੇ ਸਰੂਪ ਵੀ ਤਿਆਰ ਕਰਕੇ ਪਹੁੰਚਦੇ ਹਨ। ਪੰਜਾਬ ਦੇ ਵਿੱਚ ਐਸੇ ਦੋ ਮੰਦਿਰ ਹਨ, ਜਿੱਥੇ ਇੱਕ ਬਟਾਲਾ ਸ਼ਹਿਰ ਦੇ ਵਿੱਚ ਮਾਤਾ ਕਾਲੀ ਦੁਆਰਾ ਦਾ ਮਾਤਾ ਦਾ ਮੰਦਿਰ ਤੇ ਅੰਮ੍ਰਿਤਸਰ ਵਿੱਚ ਦੁਰਗਿਆਣਾ ਮੰਦਿਰ, ਜਿੱਥੇ ਹਨੂਮਾਨ ਦੇ ਸਰੂਪ ਲੈ ਕੇ ਸਾਰੇ ਨਮਸਤਕ ਹੁੰਦੇ ਹਨ, ਕਿਉਂਕਿ ਲੋਕਾਂ ਨੇ ਸੁੱਖਣਾ ਸੁੱਖੀਆਂ ਹੁੰਦੀਆਂ ਹਨ ਕਿ ਸਾਡੇ ਘਰ ਜਦ ਵੀ ਔਲਾਦ ਜਨਮ ਲਏਗੀ ਤਾਂ ਅਸਾਂ ਹਨੂਮਾਨ ਦਾ ਸਰੂਪ ਜਿਹੜਾ ਬਣਾ ਕੇ ਮਾਤਾ ਕਾਲੀ ਦੁਆਰਾ ਦੇ ਮਾਤਾ ਦੇ ਮੰਦਿਰ ਅਸੂ ਦੇ ਨਰਾਤਿਆਂ ਦੇ ਵਿੱਚ ਆਪਣੇ ਬੱਚੇ ਨੂੰ ਨਮਸਤਕ ਹੋਣ ਵਾਸਤੇ ਲੈ ਕੇ ਜਾਇਆ ਜਾਏਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਅਸੂ ਦੇ ਨਰਾਤਿਆਂ ਦੇ ਵਿੱਚ ਇੱਥੇ ਆਪਣੇ ਬੱਚੇ ਜਿਹੜੇ ਨੇ ਹਨੂਮਾਨ ਦਾ ਸਰੂਪ ਤਿਆਰ ਕਰਕੇ ਲੈ ਕੇ ਆਂਦੇ ਦਿਖਾਈ ਦੇ ਰਹੇ ਹਨ। ਭਗਤ ਜਨ ਇੱਥੇ ਬੈਠ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਅੱਜ ਪਹਿਲਾ ਦਿਨ, ਪਹਿਲਾ ਨਵਰਾਤਰਾ। ਇਸ ਤਰ੍ਹਾਂ ਹੀ ਪੂਰੇ ਹੀ ਨਰਾਤਿਆਂ ਦੇ ਵਿੱਚ ਇੱਥੇ ਮਹਾਮਾਈ ਦਾ ਗੁਣਗਾਨ ਕੀਤਾ ਜਾਏਗਾ, ਕਿਉਂਕਿ ਬਟਾਲਾ ਸ਼ਹਿਰ ਦੇ ਵਿੱਚ ਐਸਾ ਪ੍ਰਾਚੀਨ ਮਾਤਾ ਕਾਲੀ ਦੁਆਰਾ ਦਾ ਮੰਦਿਰ ਹੈ ਜਿਹੜਾ ਬਟਾਲਾ ਸ਼ਹਿਰ ਦੇ ਚੱਕਰੀ ਬਾਜ਼ਾਰ ਦੇ ਵਿੱਚ ਸਥਿਤ ਹੈ। ਇੱਥੇ ਭਗਤ ਜਨ ਵੀ ਸਾਡੇ ਨਾਲ ਮੌਜੂਦ ਹਨ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ ਕਿ ਕੀ ਕੁਝ ਕਹਿਣਾ ਹੈ ਇਸ ਮੰਦਿਰ ਦੇ ਬਾਰੇ ਤੇ ਕੀ ਕੁਝ ਕਹਿੰਦੇ ਹਨ ਭਗਤ, ਕਿਉਂਕਿ ਭਗਤਾਂ ਦੀ ਇਹ ਕਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਲੋਕ ਦਰਸ਼ਨਾਂ ਕਰਨ ਵਾਸਤੇ ਅੱਜ ਪਹੁੰਚੇ ਹਨ ਮਾਤਾ ਕਾਲੀ ਦੁਆਰਾ ਮਾਤਾ ਦੇ ਮੰਦਿਰ। ਆਓ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਸਾਂਝੀਆਂ ਵੀ ਕਰਦੇ ਹਾਂ ਤੁਹਾਡੇ ਨਾਲ ਤਸਵੀਰਾਂ ਮਾਤਾ ਕਾਲੀ ਦੁਆਰਾ ਮਾਤਾ ਦੇ ਮੰਦਿਰ ਦੀਆਂ। ਦੇਖਦੇ ਰਹੋ India spotlight twenty four news channel ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਸਹਿਯੋਗੀ ਕਰਮਜੀਤ ਜੰਬਾ। ਧੰਨਵਾਦ।
ਰਲ ਮਿਲ ਜਗਨ ਰਚਾਇਆ ਬੱਚਿਆ, ਰਲ ਮਿਲ ਜਗਨ ਰਚਾਇਆ ਬੱਚਿਆ। ਸੋਹਣੇ ਦਿਆਂ ਮੰਦਰਾਂ 'ਚ ਰਹਿਣ ਵਾਲੀਏ।
ਜੈ ਮਾਤਾ ਦੀ ਜੀ, ਮੈਂ ਤੁਹਾਡਾ ਆਪਣਾ ਕਮਲ ਬੈਂਸ। ਤੁਹਾਨੂੰ ਸਭ ਭਗਤਾਂ ਨੂੰ ਮਹਾਮਾਈ ਦੇ ਪਾਵਨ ਨਵਰਾਤਰੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਾਂ ਦੇ ਦਰਬਾਰ ਦੇ ਵਿੱਚ ਜਿੰਨੇ ਦਿਨ ਵੀ ਨਵਰਾਤਰੇ ਚੱਲਦੇ ਨੇ, ਮਾਂ ਦੇ ਦਰਬਾਰ ਦੇ ਵਿੱਚ ਸ਼ਾਮ ਨੂੰ ਮਾਂ ਦੇ ਭਗਤਾਂ ਵੱਲੋਂ ਕੀਰਤਨ ਕੀਤਾ ਜਾਂਦਾ ਹੈ। ਤੇ ਸਭ ਨੂੰ ਬੇਨਤੀ ਹੈ ਕਿ ਕੀਰਤਨ ਦੇ ਵਿੱਚ ਆ ਕੇ ਹਾਜ਼ਰੀ ਭਰੋ ਤੇ ਮਹਾਮਾਈ ਦੇ ਕੀਰਤਨ ਦੀ ਸ਼ੋਭਾ ਨੂੰ ਵਧਾਓ। ਜੈ ਮਾਤਾ ਦੀ।